ਭਾਰਤੀ ਰੱਖਿਆ ਮੰਤਰਾਲੇ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਬਹੁਤਿਆਂ ਥਾਵਾਂ ਦੇ ਉੱਪਰ ਹਮਲੇ ਦੀ ਗੱਲ ਕੀਤੀ ਗਈ ਹੈ, ਪਰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਦੇ ਵੱਲੋਂ ਇਹਨਾਂ ਹਮਲਿਆਂ ਤੋਂ ਇਨਕਾਰ ਕੀਤਾ ਗਿਆ ਔਰ ਬਠਿੰਡਾ ਦੇ ਵਿੱਚ ਜਿਹੜੇ ਹਾਲਾਤ ਆ, ਉਹ ਬਿਲਕੁਲ ਨਾਰਮਲ ਹੈ। ਫਾਜ਼ਿਲਕਾ ਦੇ ਵਿੱਚ ਬਾਰਡਰ ਤੇ ਜਾ ਕੇ ਆਏ ਆ ਔਰ ਉੱਥੇ ਸਥਿਤੀ ਹੈ ਜਿਹੜੀ ਸਮਾਨਿਆ ਸਥਿਤੀ ਬਣੀ ਹੋਈ ਹੈ ਔਰ ਬਠਿੰਡਾ ਦੇ ਵਿੱਚ ਵੀ ਜਿਹੜਾ ਸੁਖਾਵੀਆਂ ਘਟਨਾ ਜਿਹੜੀਆਂ ਦੇਖੀਆਂ ਗਈਆਂ ਸੀ, ਪਰ ਹਾਲਾਤ ਆ ਜਿਹੜੇ ਬਿਲਕੁਲ ਨਾਰਮਲ ਬਣੇ ਹੋਏ ਆ। ਲੋਕ ਰੋਜ਼ਮਰਾ ਜ਼ਿੰਦਗੀ ਦੇ ਵਾਂਗ ਹੀ ਜਿਹੜਾ ਆਪਣੇ ਕੰਮਾਂ ਦੇ ਉੱਪਰ ਜਾ ਰਹੇ ਆ ਔਰ ਪੰਜਾਬ ਦੇ ਲੋਕ ਹੀ ਨਹੀਂ, ਚਾਹੇ ਚੜ੍ਹਦੇ ਪੰਜਾਬ ਦੀ ਗੱਲ ਹੋਵੇ, ਲਹਿੰਦੇ ਪੰਜਾਬ ਦੀ ਗੱਲ ਹੋਵੇ, ਲੋਕ ਪ੍ਰਮਾਤਮਾ ਅੱਗੇ ਅਰਦਾਸ ਇਹੀ ਕਰ ਰਹੇ ਆ ਕਿ ਸਥਿਤੀ ਆ ਜਿਹੜੀ ਉਹ ਸਮਾਨਿਆ ਬਣੀ ਰਹੇ। ਪੈਨਿਕ ਹੋਣ ਦੀ ਲੋੜ ਨਹੀਂ ਹੈ, ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ, ਸੁਚੇਤ ਰਹਿਣ ਦੀ ਲੋੜ ਹੈ, ਚੁਕੰਨੇ ਰਹਿਣ ਦੀ ਜਿਹੜੀ ਲੋੜ ਹੈ, ਉਹ ਡਰਨ ਦੀ ਲੋੜ ਨਹੀਂ ਹੈ। ਸਥਿਤੀ ਹੈ ਜਿਹੜੀ ਬੀਤੇ 2 ਦਿਨਾਂ ਦੀ ਗੱਲ ਹੋਵੇ, ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਜੰਗ ਲੱਗਣ ਜਾ ਰਹੀ ਹੈ, ਪਰ ਜੰਗ ਨਹੀਂ ਹੈ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਬਠਿੰਡਾ ਦੇ ਵਿੱਚ ਅਸੀਂ ਮੌਜੂਦ ਹਾਂ। ਬੀਤੇ ਦਿਨਾਂ ਪੰਜਾਬ ਦੇ ਵਿੱਚ ਬਹੁਤੇ ਥਾਵਾਂ ਦੇ ਵਿੱਚ ਬਲੈਕ ਆਊਟ ਪ੍ਰੋਪਰ ਤੌਰ ਤੇ ਕੀਤਾ ਹੈਗਾ, ਚਾਹੇ ਗੁਰਦਾਸਪੁਰ ਦੀ ਗੱਲ ਹੋਵੇ, ਅੰਮ੍ਰਿਤਸਰ ਦੀ ਗੱਲ ਹੋਵੇ, ਚਾਹੇ ਗੱਲ ਹੋਵੇ ਬਠਿੰਡੇ ਦੀ। ਭਾਰਤੀ ਰੱਖਿਆ ਮੰਤਰਾਲੇ ਦੇ ਵੱਲੋਂ ਪੰਜਾਬ ਦੇ ਵਿੱਚ ਵੀ ਬਹੁਤਿਆਂ ਥਾਵਾਂ ਦੇ ਉੱਪਰ ਹਮਲੇ ਦੀ ਗੱਲ ਕੀਤੀ ਗਈ ਆ, ਪਰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਦੇ ਵੱਲੋਂ ਇਹਨਾਂ ਹਮਲਿਆਂ ਤੋਂ ਇਨਕਾਰ ਕੀਤਾ ਗਿਆ। ਜੰਮੂ ਦੇ ਊਧਮਪੁਰ ਦੀ ਗੱਲ ਹੋਵੇ, ਉੱਥੇ ਵੀ ਜਿਹੜਾ ਮਿਲਟਰੀ ਸਟੇਸ਼ਨਾਂ ਦੇ ਉੱਪਰ ਜਿਹੜਾ ਭਾਰਤੀ ਰੱਖਿਆ ਮੰਤਰਾਲੇ ਦੇ ਵੱਲੋਂ ਗੱਲ ਕੀਤੀ ਗਈ ਆ, ਪਰ ਪਾਕਿਸਤਾਨੀ ਰੱਖਿਆ ਮੰਤਰਾਲੇ ਦੇ ਖਵਾਜਾ ਦੇ ਮੁਤਾਬਕ, ਰੱਖਿਆ ਮੰਤਰੀ ਦੇ ਮੁਤਾਬਕ ਜਿਹੜੇ ਹਮਲੇ ਆ, ਉਹਨਾਂ ਹਮਲਿਆਂ ਤੋਂ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਇਨਕਾਰ ਕੀਤਾ। ਔਰ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜੇ ਮਿਜ਼ਾਈਲਾਂ ਦੀ ਗੱਲ ਹੋਵੇ, ਚਾਹੇ ਹੋਰ ਹਮਲੇ ਦੀ ਗੱਲ ਹੋਵੇ, ਗੱਲ ਕੀਤੀ ਜਾ ਰਹੀ ਹੈ, ਪਰ ਅਸੀਂ ਬਠਿੰਡਾ ਦੇ ਵਿੱਚ ਮੌਜੂਦ ਹੈ ਔਰ ਬਠਿੰਡਾ ਦੇ ਵਿੱਚ ਜਿਹੜੇ ਹਾਲਾਤ ਆ, ਉਹ ਬਿਲਕੁਲ ਨਾਰਮਲ ਹੈ। ਰੋਜ਼ਮਰਾ ਜ਼ਿੰਦਗੀ ਦੇ ਵਾਂਗ ਜਿਹੜੇ ਲੋਕ ਆ ਆਪਣੇ ਕੰਮਾਂ ਦੇ ਉੱਪਰ ਜਾ ਰਹੇ ਆ, ਰੋਜ਼ਮਰਾ ਜ਼ਿੰਦਗੀ ਦੇ ਵਾਂਗੂ ਜਿਹੜੇ ਲੋਕ ਆਪਣੇ ਕੰਮ ਕਰ ਰਹੇ ਆ। ਔਰ ਬੀਤੇ ਦਿਨਾਂ ਦੇ ਵਿੱਚ ਹਾਲਾਤ ਆ ਜਿਹੜੇ ਉਹ ਤਣਾਅਪੂਰਨ ਬਣੇ ਹੋਏ ਸੀਗੇ। ਪਹਿਲਗਾਮ ਹਮਲੇ ਤੋਂ ਬਾਅਦ ਦੇ ਵਿੱਚ ਪਹਿਲਗਾਮ ਹਮਲਾ ਹੁੰਦਾ ਔਰ 26 ਲੋਕਾਂ ਦੀ ਜਿਹੜੀ ਉੱਥੇ ਮੌਤ ਹੋ ਜਾਂਦੀ, ਉਸ ਤੋਂ ਬਾਅਦ ਦੇ ਵਿੱਚ ਬਦਲੇ ਦੀ ਗੱਲ ਕੀਤੀ ਜਾਂਦੀ ਹੈ ਔਰ ਮਿਸ਼ਨ ਸੰਧੂਰ ਦੇ ਤਹਿਤ ਪਾਕਿਸਤਾਨ ਦੇ ਬਹਾਵਲਪੁਰ ਦੇ ਵਿੱਚ ਜਾਂ ਹੋਰ ਇਲਾਕਿਆਂ ਦੀ ਗੱਲ ਹੋਵੇ, ਉਹਨਾਂ ਇਲਾਕਿਆਂ ਦੇ ਵਿੱਚ ਭਾਰਤੀ ਏਅਰ ਫੋਰਸ ਦੇ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ ਔਰ ਅਜ਼ਹਰ ਮਸੂਦ ਦੇ 10 ਪਰਿਵਾਰਕ ਮੈਂਬਰਾਂ ਦੀ ਮਾਰੇ ਜਾਣ ਦੀ ਜਿਹੜੀ ਉਹ ਪੁਸ਼ਟੀ ਕੀਤੀ ਜਾਂਦੀ। ਉਸ ਤੋਂ ਬਾਅਦ ਦੇ ਵਿੱਚ ਆਪਰੇਸ਼ਨ ਸ਼ੁਰੂ ਹੁੰਦਾ ਔਰ ਬਹੁਤੇ ਲੋਕਾਂ ਦੇ ਵੱਲੋਂ ਕਹਿਣਾ ਕਿ ਇਹ ਜੰਗ ਨਹੀਂ ਆ, ਇੱਕ ਆਪਰੇਸ਼ਨ ਚੱਲ ਰਿਹਾ ਹੈ, ਮੌਕ ਡਰਿਲ ਕੀਤੀ ਗਈ ਆ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਚਾਹੇ ਉਹ ਬਠਿੰਡੇ ਦੀ ਗੱਲ ਹੋਵੇ, ਗੁਰਦਾਸਪੁਰ ਦੀ ਗੱਲ ਹੋਵੇ, ਚਾਹੇ ਗੱਲ ਫਿਰੋਜ਼ਪੁਰ ਦੀ ਹੋਵੇ, ਸਰਹੱਦੀ ਜ਼ਿਲ੍ਹਿਆਂ ਦੀ ਗੱਲ ਹੋਵੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿਲਸ ਕੀਤੀਆਂ ਗਈਆਂ ਨੇ। ਇੱਕ ਅਭਿਆਸ ਆ ਜਿਹੜਾ ਲੋਕਾਂ ਨੂੰ ਕਰਵਾਇਆ ਗਿਆ, ਜਿਹੜਾ ਜੇਕਰ ਕੋਈ ਸਥਿਤੀ ਬਣਦੀ ਹੈ ਇਦਾਂ ਦੀ, ਵੈਸੇ ਸਥਿਤੀ ਇਦਾਂ ਦੀ ਨਹੀਂ ਬਣ ਰਹੀ। ਹਾਲਾਤ ਆ ਜਿਹੜੇ ਉਹ ਬਾਰਡਰ ਏਰੀਆ ਤੇ ਵੀ ਜਿਹੜਾ ਵਧੀਆ ਹਾਲਾਤ ਆ।
ਵਧੀਆ ਸਥਿਤੀ ਦੇ ਵਿੱਚ ਲੋਕ ਰਹਿ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਅਸੀਂ ਅੰਮ੍ਰਿਤਸਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਬਾਰਡਰ ਤੇ ਜਾ ਕੇ ਆਏ ਆ ਔਰ ਉੱਥੇ ਸਥਿਤੀ ਆ ਜਿਹੜੀ ਸਮਾਨਿਆ ਸਥਿਤੀ ਬਣੀ ਹੋਈ ਆ। ਔਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਚਾਹੇ ਉਹ ਪਾਕਿਸਤਾਨ ਦੇ ਰੱਖਿਆ ਮੰਤਰੀ ਦੀ ਗੱਲ ਹੋਵੇ, ਚਾਹੇ ਪਾਕਿਸਤਾਨ ਦੇ ਲੋਕਾਂ ਦੀ ਗੱਲ ਹੋਵੇ, ਰਾਵਲਪਿੰਡੀ ਕ੍ਰਿਕਟ ਸਟੇਡੀਅਮ ਦੇ ਉੱਪਰ ਹਮਲੇ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਭਾਰਤੀ ਮੰਤਰਾਲੇ ਦੇ ਵੱਲੋਂ, ਪਰ ਪਾਕਿਸਤਾਨ ਦੇ ਮੀਡੀਆ ਦੇ ਮੁਤਾਬਕ ਜਿਹੜਾ ਹਮਲਾ ਨਹੀਂ ਹੋਇਆ, ਉਹ ਇਸ ਹਮਲੇ ਤੋਂ ਮੁਨਕਰ ਹੋਏ ਆ। ਉਹ ਹਾਲਾਤ ਆ ਜਿਹੜੇ ਉਹ ਸਮਾਨਿਆ ਬਣੇ ਹੋਏ ਆ। ਔਰ ਬਠਿੰਡਾ ਦੇ ਵਿੱਚ ਵੀ ਜਿਹੜਾ ਸੁਖਾਵੀਆਂ ਘਟਨਾ ਜਿਹੜੀਆਂ ਦੇਖੀਆਂ ਗਈਆਂ ਸੀ, ਪਰ ਹਾਲਾਤ ਆ ਜਿਹੜੇ ਬਿਲਕੁਲ ਨਾਰਮਲ ਬਣੇ ਹੋਏ ਆ। ਲੋਕ ਰੋਜ਼ਮਰਾ ਜ਼ਿੰਦਗੀ ਦੇ ਵਾਂਗ ਹੀ ਜਿਹੜਾ ਆਪਣੇ ਕੰਮਾਂ ਦੇ ਉੱਪਰ ਜਾ ਰਹੇ ਆ। ਔਰ ਪੰਜਾਬ ਦੇ ਲੋਕ ਹੀ ਨਹੀਂ, ਚਾਹੇ ਚੜ੍ਹਦੇ ਪੰਜਾਬ ਦੀ ਗੱਲ ਹੋਵੇ, ਲਹਿੰਦੇ ਪੰਜਾਬ ਦੀ ਗੱਲ ਹੋਵੇ, ਲੋਕ ਪ੍ਰਮਾਤਮਾ ਅੱਗੇ ਅਰਦਾਸ ਇਹੀ ਕਰ ਰਹੇ ਆ ਕਿ ਸਥਿਤੀ ਆ ਜਿਹੜੀ ਉਹ ਸਮਾਨਿਆ ਬਣੀ ਰਹੇ। ਔਰ ਜਿਹੜੇ ਆਪਰੇਸ਼ਨ ਚੱਲ ਰਹੇ ਆ, ਇਹ ਜੰਗ ਨਹੀਂ ਹੈ, ਇਹ ਆਪਰੇਸ਼ਨ ਸਿੰਦੂਰ ਦੇ ਤਹਿਤ ਆ ਜਿਹੜਾ ਭਾਰਤ ਵੱਲੋਂ ਹਮਲਾ ਕੀਤਾ ਗਿਆ ਸੀ। ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਆਪਰੇਸ਼ਨ ਸਿੰਦੂਰ ਦੇ ਤਹਿਤ ਆ ਜਿਹੜਾ ਪਾਕਿਸਤਾਨ ਦੇ ਬਹਾਵਲਪੁਰ ਦੀ ਗੱਲ ਹੋਵੇ ਜਾਂ ਹੋਰਨਾਂ ਇਲਾਕਿਆਂ ਦੀ ਗੱਲ ਹੋਵੇ, ਉਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਹਮਲਾ ਕਰਕੇ ਬਦਲਾ ਲੈਣ ਦੀ ਗੱਲ ਕੀਤੀ ਗਈ ਸੀ। ਉਸ ਤੋਂ ਬਾਅਦ ਦੇ ਵਿੱਚ ਇੱਕ ਆਪਰੇਸ਼ਨ ਦੇ ਤਹਿਤ ਆ ਜਿਹੜਾ ਉਹ ਚਾਹੇ ਉਹ ਪੰਜਾਬ ਦੀ ਗੱਲ ਹੋਵੇ, ਚਾਹੇ ਪੂਰੇ ਭਾਰਤ ਦੀ ਗੱਲ ਹੋਵੇ, ਇੱਕ ਆਪਰੇਸ਼ਨ ਦੇ ਤਹਿਤ ਹੀ ਜਿਹੜਾ ਇਹ ਕੰਮ ਕੀਤਾ ਜਾ ਰਿਹਾ। ਇਹ ਜੰਗ ਨਹੀਂ ਹੈ। ਉਹ ਜੰਗ ਦੀ ਤਸਵੀਰ ਕੁਝ ਹੋਰ ਹੁੰਦੀ ਹੈ, ਰਾਸ਼ਟਰਪਤੀ ਦੇ ਸਾਈਨ ਹੁੰਦੇ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਜੰਗ ਦੀ ਸਥਿਤੀ ਬਣਦੀ ਹੈ, ਜਲ ਸੈਨਾ, ਥਲ ਸੈਨਾ ਮੂਵਮੈਂਟ ਕਰਦੇ ਆ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਜੰਗ ਦੀ ਸਥਿਤੀ ਜਿਹੜੀ ਬਣਦੀ ਆ। ਫਿਲਹਾਲ ਜਿਹੜੀ ਸਥਿਤੀ ਹੈ ਉਹ ਪੰਜਾਬ ਦੇ ਵਿੱਚ ਨਾਰਮਲ ਬਣੀ ਹੋਈ ਆ। ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ, ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ, ਸੁਚੇਤ ਰਹਿਣ ਦੀ ਲੋੜ ਆ, ਚੁਕੰਨੇ ਰਹਿਣ ਦੀ ਜਿਹੜੀ ਲੋੜ ਆ, ਉਹ ਡਰਨ ਦੀ ਲੋੜ ਨਹੀਂ ਹੈ। ਸਥਿਤੀ ਹੈ ਜਿਹੜੀ ਬੀਤੇ 2 ਦਿਨਾਂ ਦੀ ਗੱਲ ਹੋਵੇ, ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਜੰਗ ਲੱਗਣ ਜਾ ਰਹੀ ਆ, ਪਰ ਜੰਗ ਨਹੀਂ ਹੈ। ਇੱਕ ਆਪਰੇਸ਼ਨ ਦੇ ਤਹਿਤ ਆ ਜਿਹੜਾ ਉਹ ਕੰਮ ਹੋ ਰਿਹਾ, ਇੱਕ ਆਪਰੇਸ਼ਨ ਚੱਲ ਰਿਹਾ ਔਰ ਆਪਰੇਸ਼ਨ ਦੇ ਤਹਿਤ ਹੀ ਕੰਮ ਹੋ ਰਿਹਾ ਔਰ ਜੰਗ ਨਹੀਂ ਹੈ ਇਹ। ਡਰਨ ਦੀ ਲੋੜ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਸੁਚੇਤ ਰਹਿਣ ਦੀ ਲੋੜ ਹੈ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।